DainikSavera ਦੇਖ ਰਹੇ ਹੋ ਤੁਸੀਂ ਤਾਂ ਮੈਂ ਹਿੰਮਤ ਸਿੰਘ ਦਿਗਪਾਲ। 21 ਫਰਵਰੀ ਨੂੰ ਲੁਧਿਆਣਾ ਵਿਜੀਲੈਂਸ ਵਿਭਾਗ ਦੇ ਵੱਲੋਂ ਲੁਧਿਆਣਾ ਦੀ ਪੱਛਮੀ ਤਹਿਸੀਲ ਦੇ ਉੱਤੇ ਅਚਨਚੇਤ ਚੈਕਿੰਗ ਹੈ ਉਹ ਕੀਤੀ ਜਾਂਦੀ ਹੈ। ਤਾਂ ਜੋ ਮੌਕੇ ਤੇ ਤਹਿਸੀਲਦਾਰ ਹੁੰਦੇ ਨੇ ਜਗਸੀਰ ਸਿੰਘ, ਉਹਨਾਂ ਦੇ ਨਾਲ ਤਕਰੀਬਨ 2.5 ਤੋਂ 3 ਘੰਟੇ ਜਿਹੜੀ ਗੱਲਬਾਤ ਉਹ ਕੀਤੀ ਜਾਂਦੀ ਹੈ, ਜਾਂਚ ਪੜਤਾਲ ਕੀਤੀ ਜਾਂਦੀ ਹੈ। ਮਾਮਲਾ ਕੀ ਉਹ ਵੀ ਤੁਹਾਨੂੰ ਦੱਸ ਦਿੰਦੇ। ਇੱਕ NRI ਪਰਿਵਾਰ
ਵਿਦਿਆਰਥੀਆਂ ਦੀ ਮਿਆਰੀ ਸਿੱਖਿਆ ਤੱਕ ਪਹੁੰਚ ਯਕੀਨੀ ਬਣਾਉਣ ਲਈ ਭਗਵੰਤ ਮਾਨ ਸਰਕਾਰ ਵੱਲੋਂ ਖੋਲ੍ਹੇ ਗਏ ਸਕੂਲ ਆਫ ਐਮੀਨੈਂਸ ਸਿੱਖਿਆ ਕ੍ਰਾਂਤੀ 'ਚ ਮੀਲ ਪੱਥਰ ਸਾਬਿਤ ਹੋ ਰਹੇ ਹਨ। ਪ੍ਰਾਈਵੇਟ ਸਕੂਲਾਂ ਦੇ ਵਿਦਿਆਰਥੀ ਹੁਣ ਸਰਕਾਰੀ ਸਕੂਲਾਂ 'ਚ ਦਾਖਲਾ ਲੈ ਰਹੇ ਹਨ।
ਸਰ, ਮੇਰਾ ਨਾਮ ਸੁਮੀਤ ਹੈ ਤੇ ਮੈਂ SOE Chheharta Amritsar ਦਾ ਇੱਕ ਸਟੂਡੈਂਟ। ਮੈਂ ਇੱਥੇ 9th 'ਚ ਐਡਮਿਸ਼ਨ ਲਿੱਤੀ ਤੇ ਪਹਿਲਾਂ ਮੈਂ ਹੋਲੀ ਹਾਰਟ ਪ੍ਰੈਜ਼ੀਡੈਂਸੀ ਸਕੂਲ 'ਚ ਸੀਗਾ, ਕਿਉਂਕਿ ਸਰ ਇੱਥੇ ਕਾਫੀ ਵਧੀਆ ਫੈਸਿਲਿਟੀਜ਼ ਮਿਲ ਰਹੀਆਂ ਤੇ ਇੱਥੇ ਟੀਚਰਸ ਕਾਫੀ ਵਧੀਆ ਸਬਜੈਕਟਸ ਪੜ੍ਹਾ ਦਿੰਦੇ।
ਮੇਰਾ ਨਾਮ ਸਿਮਰਨਜੀਤ ਕੌਰ ਹੈ ਔਰ ਮੈਂ ਹੁਣ ਸਕੂਲ ਆਫ ਐਮੀਨੈਂਸ ਛੇਹਰਟਾ ਮੈਂ ਪੜ੍ਹਤੀ ਹੂੰ। ਇੱਥੋਂ ਦਾ ਪੱਧਰ ਬਹੁਤ ਵਧੀਆ ਹੈ, ਟੀਚਰ ਬਹੁਤ ਮਿਹਨਤੀ ਹਨ, ਸਾਨੂੰ ਬਹੁਤ ਵਧੀਆ ਪੜ੍ਹਾਉਂਦੇ ਹਨ। ਇੰਗਲਿਸ਼ ਮੀਡੀਅਮ ਵਿੱਚ ਸਾਰੇ ਸਬਜੈਕਟਸ ਹਨ ਸਾਡੇ। ਸਾਨੂੰ ਸਰਕਾਰ ਨੇ ਜੋ ਬੱਸ ਦੀ ਫੈਸਿਲਿਟੀ ਦਿੱਤੀ, ਉਹਦੇ ਲਈ ਅਸੀਂ ਉਹਨਾਂ ਨੂੰ thank you ਕਹਿੰਦੇ ਹਾਂ।
ਸੂਬਾ ਸਰਕਾਰ ਇਨ੍ਹਾਂ ਸਕੂਲਾਂ ਦੀ ਉਸਾਰੀ ਕਰਕੇ ਵਿਦਿਆਰਥੀਆਂ ਦੇ ਸੁਪਨਿਆਂ ਨੂੰ ਉਡਾਨ ਦੇ ਰਹੀ ਹੈ।
ਬਹੁਤ ਸਾਰੇ ਬੱਚੇ ਵੱਡੇ ਵੱਡੇ ਪ੍ਰਾਈਵੇਟ ਸਕੂਲਾਂ ਚੋਂ ਇੱਥੇ ਆਏ ਨੇ ਔਰ ਉਹ ਵੀ ਇਹ ਨਾਲ ਇਹ ਵੀ ਕਿਹਾ ਉਹਨਾਂ ਨੇ ਕਿ ਪਹਿਲਾਂ ਪਹਿਲਾਂ ਸਾਨੂੰ ਲੱਗਦਾ ਸੀ ਜਾਂ ਸਾਡੇ ਮਾਪਿਆਂ ਨੂੰ ਕਿ ਸ਼ਾਇਦ ਸਰਕਾਰੀ ਸਕੂਲਾਂ 'ਚ ਉਸ ਤਰ੍ਹਾਂ ਦਾ ਮਾਹੌਲ ਨਹੀਂ ਮਿਲਣਾ, ਪਰ ਉਹ ਕਹਿੰਦੇ ਅਸੀਂ ਉਸ ਤੋਂ ਵੀ ਵਧੀਆ ਮਾਹੌਲ ਦੇ ਵਿੱਚ ਪੜ੍ਹ ਰਹੇ ਹਾਂ।
ਇਸ ਵਕਤ ਪੰਜਾਬ ਦੇ 23 ਜ਼ਿਲ੍ਹਿਆਂ 'ਚ ਕੁੱਲ 118 ਸਕੂਲ ਆਫ ਐਮੀਨੈਂਸ ਹਨ, ਜਿਨ੍ਹਾਂ ਦਾ ਉਦੇਸ਼ ਸਰਕਾਰੀ ਸਕੂਲਾਂ 'ਚ ਸਿੱਖਿਆ ਨੂੰ ਬਿਹਤਰ ਬਣਾਉਣਾ ਹੈ।
ਦੀ ਕਰੋੜਾਂ ਦੀ ਜ਼ਮੀਨ ਹੈ ਜੋ ਲੁਧਿਆਣਾ ਦੇ ਵਿੱਚ ਪਈ ਹੈ, ਉਸ ਨੂੰ ਨਕਲੀ ਬੰਦੇ ਖੜੇ ਕਰਕੇ ਤੇ ਨਕਲੀ ਦਸਤਾਵੇਜ਼ ਬਣਾ ਕੇ ਤਹਿਸੀਲਦਾਰ ਸਮੇਤ 4 ਸਰਕਾਰੀ ਮੁਲਾਜ਼ਮ ਅਤੇ 5 ਜਿਹੜੇ ਕਿ ਪ੍ਰਾਈਵੇਟ ਬੰਦਿਆਂ ਦੇ ਤਹਿਤ, ਜਿਨ੍ਹਾਂ ਵਿੱਚੋਂ ਇੱਕ ਐਡਵੋਕੇਟ ਵੀ ਹੈ, ਉਹਨਾਂ ਦੇ ਵੱਲੋਂ ਮਿਲੀ ਭੁਗਤ ਕਰਕੇ ਨਾ ਸਾਰਿਆਂ ਵੱਲੋਂ ਰਲ ਕੇ NRI ਪਰਿਵਾਰ ਦੀ ਕਰੋੜਾਂ ਦੀ ਜ਼ਮੀਨ ਨੂੰ ਇੱਕ ਨਕਲੀ ਬੰਦਾ ਖੜਾ ਕਰਕੇ ਉਹਦੇ ਨਾਮ ਤੇ ਰਜਿਸਟਰੀ ਹੈ ਕਰਵਾਈ ਜਾਂਦੀ ਹੈ। ਤਾਂ ਉਸ ਤੋਂ ਬਾਅਦ ਪਤਾ ਲੱਗਦਾ ਹੈ ਕਿ ਨਕਲੀ ਰਜਿਸਟਰੀ ਕਰਵਾਈ ਗਈ ਹੈ, ਜਿਸ ਤੋਂ ਬਾਅਦ ਕੰਪਲੇਂਟ ਕੀਤੀ ਜਾਂਦੀ ਹੈ NRI ਪਰਿਵਾਰ ਦੇ ਵੱਲੋਂ, ਤਾਂ ਵਿਜੀਲੈਂਸ ਵਿਭਾਗ ਮੌਕੇ ਤੇ ਪਹੁੰਚਦਾ। 21 ਫਰਵਰੀ ਨੂੰ ਪੱਛਮੀ ਤਹਿਸੀਲ ਦੇ ਵਿੱਚ ਤਹਿਸੀਲਦਾਰ ਜਗਸੀਰ ਸਿੰਘ ਉਹਨਾਂ ਦੇ ਨਾਲ ਵਿਜੀਲੈਂਸ ਦੇ ਅਧਿਕਾਰੀ 2.5 ਤੋਂ 3 ਘੰਟੇ ਗੱਲਬਾਤ ਕਰਦੇ ਨੇ, ਡਾਕੂਮੈਂਟ ਖੰਗਾਲੇ ਜਾਂਦੇ ਨੇ, ਜਾਂਚ ਪੜਤਾਲ ਕੀਤੀ ਜਾਂਦੀ ਹੈ। ਔਰ ਉਸ ਤੋਂ ਬਾਅਦ ਜਗਸੀਰ ਹੋਰੀ ਵੀ DainikSavera ਨਾਲ ਗੱਲਬਾਤ ਕਰਦੇ ਹੋਏ ਕਿਹਾ ਜਾਂਦਾ ਕਿ ਮੈਨੂੰ ਸ਼ੱਕ ਹੋਇਆ ਹੈ ਕਿ ਰਜਿਸਟਰੀ ਜਾਲੀ ਹੋਈ ਹੈ, ਉਸ ਤੋਂ ਬਾਅਦ ਮੈਂ ਹੀ ਕੰਪਲੇਂਟਰ ਦਾ, ਪਰ ਹਾਲਾਂਕਿ ਹੁਣ ਪਤਾ ਲੱਗਿਆ ਕਿ ਕੰਪਲੇਂਟਡ ਉਹ ਨਹੀਂ ਨੇ ਉਹਨਾਂ ਦੇ ਵੱਲੋਂ ਹੀ, ਬਲਕਿ ਨਕਲੀ ਬੰਦੇ ਖੜੇ ਕਰਕੇ, ਜਿਨ੍ਹਾਂ ਵਿੱਚੋਂ ਇੱਕ ਰਜਿਸਟਰੀ ਕਲਰਕ, ਇੱਕ ਕੰਪਿਊਟਰ ਆਪਰੇਟਰ, ਇੱਕ ਲੰਬੜਦਾਰ ਹੈ ਅਤੇ ਖੁਦ ਤਹਿਸੀਲਦਾਰ ਜਗਸੀਰ ਸਿੰਘ ਹੋਰੀ ਇਹਦੇ ਵਿੱਚ ਸ਼ਾਮਲ ਨੇ ਔਰ 5 ਪ੍ਰਾਈਵੇਟ ਜਿਹੜੇ ਕਿ ਲੋਕ ਨੇ ਉਹ ਇਹਦੇ ਵਿੱਚ ਸ਼ਾਮਲ ਹੈ, ਜਿਨ੍ਹਾਂ ਵਿੱਚ ਇੱਕ ਐਡਵੋਕੇਟ ਹੈ ਜਿਸ ਦੀ ਗ੍ਰਿਫਤਾਰੀ ਹੈ ਵਿਜੀਲੈਂਸ ਵਿਭਾਗ ਦੇ ਵੱਲੋਂ ਕਰ ਲਿੱਤੀ ਗਈ ਹੈ। ਤਾਂ 9 ਬੰਦਿਆਂ ਉੱਤੇ ਵੱਖ-ਵੱਖ ਧਾਰਾਵਾਂ ਤਹਿਤ ਮਾਮਲਾ ਜਿਹੜਾ ਕਿ ਉਹ ਦਰਜ ਕੀਤਾ ਗਿਆ। ਤਾਂ ਪੂਰਾ ਮਾਮਲਾ ਕੀ ਉਹ ਵੀ ਤੁਹਾਨੂੰ ਇੱਕ ਵਾਰ ਫਿਰ ਤੋਂ ਦੱਸ ਦਿੰਦੇ ਹਾਂ। ਇੱਕ NRI ਪਰਿਵਾਰ ਹੈ ਜਿਸ ਦੀ ਕਰੋੜਾਂ ਦੀ ਜ਼ਮੀਨ ਹੈ ਜੋ ਲੁਧਿਆਣਾ ਦੇ ਵਿੱਚ ਪਈ ਹੋਈ ਹੈ, ਤਾਂ ਉਸ ਨੂੰ ਨਕਲੀ ਬੰਦੇ ਖੜੇ ਕਰਕੇ, ਨਕਲੀ ਡਾਕੂਮੈਂਟ ਲਗਾ ਕੇ ਤਹਿਸੀਲਦਾਰ ਜਗਸੀਰ ਸਿੰਘ, ਰਜਿਸਟਰੀ ਕਲਰਕ, ਕੰਪਿਊਟਰ ਆਪਰੇਟਰ ਅਤੇ ਲੰਬੜਦਾਰ ਉਹਨਾਂ ਦੇ ਵੱਲੋਂ ਮਿਲ ਕੇ 5 ਪ੍ਰਾਈਵੇਟ ਜੋ ਲੋਕ ਉਹਨਾਂ ਦੇ ਨਾਲ ਰਲ ਕੇ ਕਰੋੜਾਂ ਦੀ ਪ੍ਰਾਪਰਟੀ ਨੂੰ ਜਿਹੜਾ ਕਿ ਜਿਹੜੀ ਰਜਿਸਟਰੀ ਉਹ ਆਪਣੇ ਨਾਂ ਤੇ ਕਰਵਾ ਲਏ ਜਾਂਦੇ ਨੇ। ਇਸ ਦੀ ਜਿਹੜੀ ਕਿ ਭਨਕ ਹੈ ਉਹ ਵਿਜੀਲੈਂਸ ਨੂੰ ਲੱਗਦੀ ਹੈ, ਕੰਪਲੇਂਟ ਪਹੁੰਚਦੀ ਹੈ ਵਿਜੀਲੈਂਸ ਦੇ ਵੱਲੋਂ, ਤਾਂ ਇਸ ਦੀ ਸਾਰੀ ਛਾਣਬੀਣ ਉਹ ਕੀਤੀ ਜਾਂਦੀ ਹੈ। ਤਾਂ 21 ਫਰਵਰੀ ਨੂੰ ਅਚਨਚੇਤ ਜਿਹੜੀ ਕਿ ਚੈਕਿੰਗ ਆ ਉਹ ਕੀਤੀ ਜਾਂਦੀ ਹੈ। ਤਾਂ ਵੱਖ-ਵੱਖ ਧਾਰਾਵਾਂ ਤਹਿਤ ਜਿਹੜਾ ਮਾਮਲਾ ਉਹ ਦਰਜ ਕੀਤਾ ਗਿਆ ਹੈ। ਤਾਂ BNS ਦੀ ਧਾਰਾ 318 ਪਬਲਿਕ 318 4, 319 2, 336 2, 336 3, 338, 340 2 ਅਤੇ 61 2 ਤਹਿਤ ਵੱਖ-ਵੱਖ ਅਪਰਾਧਾਂ ਦੇ ਤਹਿਤ ਜਿਹੜਾ ਕਿ ਮਾਮਲਾ ਹੈ 27 ਫਰਵਰੀ 2025 ਨੂੰ ਮੁਕੱਦਮਾ ਨੰਬਰ 4 ਦਰਜ ਕੀਤਾ ਗਿਆ। ਤਾਂ ਜਿਸ ਦੇ ਵਿੱਚ ਤੁਹਾਨੂੰ ਦੱਸਿਆ ਕਿ ਜਿਹਦੇ ਵਿੱਚ ਤਹਿਸੀਲਦਾਰ ਜਗਸੀਰ ਸਿੰਘ ਸਰਾਂ, ਖਰੀਦਦਾਰ ਦੀਪਕ ਗੋਇਲ, ਲੰਬੜਦਾਰ Baghel Singh, registry clerk Krishan Gopal, advocate Gurcharan Singh, Amit Gaur, ਨਕਲੀ ਦੀਪ ਸਿੰਘ, ਇੱਕ ਕੰਪਿਊਟਰ ਆਪਰੇਟਰ ਅਤੇ ਇੱਕ ਪ੍ਰਾਪਰਟੀ ਡੀਲਰ ਰਘਬੀਰ ਸਿੰਘ ਸ਼ਾਮਲ ਹਨ। 9 ਵਿਅਕਤੀਆਂ ਉੱਤੇ ਵਿਜੀਲੈਂਸ ਵਿਭਾਗ ਦੇ ਵੱਲੋਂ FIR ਦਰਜ ਕੀਤੀ ਗਈ ਹੈ, ਜਿਨ੍ਹਾਂ ਵਿੱਚੋਂ ਬਾਕੀ ਜਿਹੜੇ ਕਿ ਸਰਕਾਰੀ ਜਿਹੜੇ ਕਿ ਮੁਲਾਜ਼ਮ ਸੀਗੇ, ਚਾਹੇ ਉਹ ਤਹਿਸੀਲਦਾਰ ਸੀਗੇ, ਉਹ ਮੌਕੇ ਤੋਂ ਫਰਾਰ ਨੇ ਦੱਸੇ ਜਾ ਰਹੇ ਨੇ। ਐਡਵੋਕੇਟ ਜਿਹੜੀ ਕਿ ਗ੍ਰਿਫਤਾਰੀ ਹੈ ਵਿਜੀਲੈਂਸ ਵਿਭਾਗ ਦੇ ਵੱਲੋਂ ਕਰ ਲਿੱਤੀ ਗਈ ਹੈ। ਤਾਂ ਹੁਣ ਬਾਕੀ ਜਿਹੜੇ 8 ਬੰਦੇ ਨੇ ਉਹਨਾਂ ਦੀ ਗ੍ਰਿਫਤਾਰੀ ਕਰਨ ਦੇ ਲਈ ਵੱਖ-ਵੱਖ ਟੀਮਾਂ ਬਣਾਈਆਂ ਗਈਆਂ ਨੇ, ਰੇਡ ਕੀਤੀ ਜਾ ਰਹੀ ਹੈ। ਪਰ ਤਹਿਸੀਲਦਾਰ ਦਾ ਕੁਝ ਦਿਨ ਪਹਿਲਾਂ ਹੀ, ਕਿਉਂਕਿ ਉਹਨਾਂ ਨੂੰ ਤਾਂ ਪਤਾ ਹੀ ਸੀ ਸਾਡੇ ਵੱਲੋਂ ਸਾਰੀ ਇਹ ਕਾਰਵਾਈ ਕੀਤੀ ਗਈ ਹੈ, ਉਹ ਕੁਝ ਦਿਨ ਪਹਿਲਾਂ ਹੀ ਛੁੱਟੀਆਂ ਲੈ ਕੇ ਇੱਥੋਂ ਦੀ ਚਲੇ ਜਾਂਦੇ ਨੇ। ਹਾਲਾਂਕਿ ਹੁਣ ਕਿੱਥੇ ਨੇ ਇਹ ਨਹੀਂ ਕਿਸੇ ਨੂੰ ਪਤਾ, ਪਰ ਵਿਜੀਲੈਂਸ ਵਿਭਾਗ ਦੇ ਵੱਲੋਂ ਹੁਣ ਲਗਾਤਾਰ ਛਾਪੇਮਾਰੀ ਉਹ ਕੀਤੀ ਜਾ ਰਹੀ ਹੈ। ਤਾਂ ਦੇਖਣਾ ਹੋਏਗਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਤਹਿਸੀਲਦਾਰ ਸਮੇਤ ਜਿਹੜੇ ਬਾਕੀ 7 ਬੰਦੇ ਨੇ ਜਾਂ 8 ਬੰਦੇ ਨੇ, ਉਹਨਾਂ ਦੀ ਗ੍ਰਿਫਤਾਰੀ ਉਹ ਕਦੋਂ ਹੋਵੇਗੀ।
ਅੱਜ ਬਰੀਫ ਕਰ ਦਿਓ ਸਰ, ਸਾਰਾ ਮਾਮਲਾ ਕੀ ਹੈ?
ਇਹ ਆਪਣੇ ਇੱਕ ਸੀਕ੍ਰੇਟ ਇਨਫੋਰਮੇਸ਼ਨ ਮਿਲੀ ਸੀ, ਸਾਡੇ ਚੀਫ ਡਾਇਰੈਕਟਰ ਸਾਹਿਬ ਦਾ ਮੈਸੇਜ ਆਇਆ ਸੀਗਾ ਅਤੇ ਉਹ ਅਸੀਂ ਇੱਕ ਸਰਪ੍ਰਾਈਜ਼ ਚੈਕਿੰਗ ਕੀਤੀ ਸੀ ਤਹਿਸੀਲ ਵੈਸਟ ਦੀ 21/2/25 ਨੂੰ। ਇਹ ਇਨਫੋਰਮੇਸ਼ਨ ਮਿਲੀ ਸੀ ਵੀ ਇੱਕ 11 ਤਰੀਕ ਨੂੰ ਇੱਕ ਰਜਿਸਟਰੀ ਹੋਈ ਹੈ, 1.5 ਕਿੱਲਾ ਜ਼ਮੀਨ ਦਾ ਸੌਦਾ ਹੋਇਆ ਔਰ ਜਿਹੜਾ ਦੀਪ ਸਿੰਘ ਜਿਹੜਾ ਉਹ 'ਚ ਵੇਚਣ ਵਾਲਾ ਹੈਗਾ, ਉਹਦੇ ਵੱਲੋਂ ਇਹ ਜ਼ਮੀਨ ਵੇਚੀ ਗਈ ਦੱਸੀ ਗਈ ਸੀ ਔਰ ਜਦੋਂ ਕਿ ਉਹ ਦੀਪ ਸਿੰਘ ਜਿਹੜਾ ਹੈਗਾ ਉਹ USA ਰਹਿੰਦਾ ਹੈਗਾ। ਇਹ ਫਰਾਡ ਹੋ ਗਿਆ ਔਰ ਰਜਿਸਟਰੀ ਹੋਈ। ਬਾਅਦ ਵਿੱਚ ਫਿਰ ਸਾਡੇ ਜੋ ਧਿਆਨ 'ਚ ਹੈ ਸਾਰੀ, ਫਿਰ ਸਾਡੇ DSP range ਉੱਥੇ ਗਏ ਸੀ, ਸਰਪ੍ਰਾਈਜ਼ ਚੈਕਿੰਗ ਦੇ ਦੌਰਾਨ ਡਾਕੂਮੈਂਟ ਸਾਰੇ ਕਬਜ਼ੇ ਲਏ ਸੀਗੇ। ਬਾਅਦ 'ਚ ਸਾਰੀ ਵੈਰੀਫਿਕੇਸ਼ਨ ਕੀਤੀ। ਵੈਰੀਫਿਕੇਸ਼ਨ ਕਰਨ ਦੇ ਬਾਅਦ ਇਹੀ ਪਾਇਆ ਗਿਆ ਵੀ ਉਹ ਜਾਅਲੀ ਦੀਪ ਸਿੰਘ ਜਿਹੜਾ ਸੀਗਾ, ਉਹਨੇ ਇੱਕ ਫੇਕ ਆਧਾਰ ਕਾਰਡ ਔਰ ਪੈਨ ਕਾਰਡ ਉਹ ਪ੍ਰੋਡਿਊਸ ਕੀਤਾ ਸੀ, ਜਿਹੜਾ ਕਿ ਕਿਸੇ ਨੇ ਵੀ ਵੈਰੀਫਾਈ ਨਹੀਂ ਕੀਤਾ। ਸਾਰਿਆਂ ਨੇ ਹੀ ਮਿਲੀ ਭੁਗਤ ਨਾਲ ਹੀ ਉਹਨੂੰ ਰਜਿਸਟਰੀ ਹੋਈ ਹੈ। ਬਾਅਦ ਵਿੱਚ ਜਿਹੜਾ ਉਹ ਰਜਿਸਟਰੀ ਜਿਹੜੀ ਓਰੀਜਨਲ ਪੇਪਰ ਹੈ, ਉਹ ਪੇਪਰ ਕਬਜ਼ੇ ਵਿੱਚ ਲੈ ਲਏ ਸੀਗੇ ਔਰ ਇਹਦੀ ਬਾਅਦ ਵਿੱਚ ਜਾਂਚ ਤੋਂ ਬਾਅਦ ਰਿਪੋਰਟ ਭੇਜੀ ਗਈ ਸੀ ਔਰ ਬਾਅਦ ਵਿੱਚ ਇਹਦਾ ਮੁਕੱਦਮਾ ਦਰਜ ਹੋਇਆ ਔਰ ਇਹਦੇ 'ਚ ਟੋਟਲ 9 ਦੋਸ਼ੀ ਨੇ। ਇੱਕ ਦੋਸ਼ੀ ਗੁਰਚਰਨ ਸਿੰਘ ਜਿਹੜਾ ਐਡਵੋਕੇਟ ਜਿਹਨੇ ਗਵਾਹੀ ਪਾਈ ਸੀ, ਉਹ ਗ੍ਰਿਫਤਾਰ ਕਰ ਲਿਆ। ਬਾਕੀ ਇੱਕ ਜਗਸੀਰ ਸਿੰਘ ਸਰਾਂ ਹੈਗੇ ਨੇ ਤਹਿਸੀਲਦਾਰ ਔਰ ਬਾਕੀ ਹੋਰ ਹੈਗੇ ਨੇ। ਇਹ ਸਾਰੇ ਇਹਨਾਂ ਦੀ ਗ੍ਰਿਫਤਾਰੀ ਦੀ ਕੋਸ਼ਿਸ਼ ਜਾਰੀ ਹੈ।
ਸਰ, ਕਿੰਨੇ ਜੀ ਪੁੱਛੋ, ਕਿੰਨੇ ਸਰ ਸਰਕਾਰੀ ਮੁਲਾਜ਼ਮ ਕਿੰਨੇ ਨੇ ਤੇ ਪ੍ਰਾਈਵੇਟ ਮੁਲਾਜ਼ਮ ਸਰ ਕਿੰਨੇ ਨੇ ਇਹ 'ਚ?
ਟੋਟਲ ਸਰਕਾਰੀ 4 ਨੇ ਜੀ, ਚਾਰ, ਪੰਜ, ਚਾਰ ਇਹ ਤੇ ਪੰਜ ਦੂਜੇ ਪ੍ਰਾਈਵੇਟ ਹੋ ਗਏ।
ਇਹਦੇ ਵਿੱਚ ਸਰਕਾਰੀ ਵਿੱਚ ਕੌਣ ਕੌਣ ਹੈ ਤਹਿਸੀਲਦਾਰ ਸਮੇਤ?
ਤਹਿਸੀਲਦਾਰ ਇੱਕ ਰਜਿਸਟਰੀ ਕਲਰਕ ਹੈ ਔਰ ਬਾਕੀ ਇੱਕ ਕੰਪਿਊਟਰ ਆਪਰੇਟਰ ਵੀ ਹੈਗਾ। ਕੰਪਿਊਟਰ ਆਪਰੇਟਰ ਜਿਹੜਾ ਇੱਕ ਦੀਪ ਸਿੰਘ ਨੰਬਰਦਾਰ ਜਿਹੜਾ ਬਣਿਆ ਸੀਗਾ, ਐਕਚੁਅਲੀ ਨੰਬਰਦਾਰ ਹੀ ਉਹ, ਉਹਨੇ ਵੀ ਗਵਾਹੀ ਪਾਈ ਹੈ ਕਿ ਸਾਰੇ ਭੱਜੇ ਹੋਏ ਨੇ।
ਇਹ ਕ੍ਰਿਸ਼ਨ ਗੋਪਾਲ ਕੀ ਕਰਦਾ ਸੀ ਉੱਥੇ ਜੀ?
ਇਹ ਰਜਿਸਟਰੀ ਕਲਰਕ ਹੈ।
ਰਜਿਸਟਰੀ ਕਲਰਕ ਹੈ। ਤੇ ਹੋਰ ਵੀ ਇਹਨਾਂ ਸਾਰਿਆਂ ਨੂੰ ਲੈ ਕੇ ਗ੍ਰਿਫਤਾਰੀ ਵਾਸਤੇ ਕੋਈ ਟੀਮਾਂ ਕੋਈ?
ਹਾਂਜੀ, ਚੱਲ ਰਹੀ ਕੋਸ਼ਿਸ਼ ਚੱਲ ਰਹੀ, ਕਰ ਰਹੀ ਹੈ, ਜਲਦੀ ਸਾਰਿਆਂ ਨੂੰ ਗ੍ਰਿਫਤਾਰ ਕੀਤਾ ਜਾਵੇਗਾ।
ਸਰ, ਇਹ ਵੀ ਜਾਂਚ ਕਰਾਓਗੇ ਕਿ ਇਹਨਾਂ ਵੱਲੋਂ ਕੋਈ ਪਿਛਲੇ ਸਮੇਂ ਦੌਰਾਨ ਤਾਂ ਨਹੀਂ ਕੋਈ ਅਜਿਹੀ ਕੋਈ ਹੋਰ ਗੜਬੜੀ ਕੀਤੀ ਗਈ?
ਸਾਰੀ ਵੈਰੀਫਿਕੇਸ਼ਨ ਕਰਾਂਗੇ ਜੀ, ਜੋ ਵੀ ਗੱਲ ਸਾਹਮਣੇ ਆਏਗੀ ਉਹਦੇ ਹਿਸਾਬ ਨਾਲ ਕਾਰਵਾਈ ਕੀਤੀ ਜਾਵੇਗੀ।
ਸਰ, ਰਕਮ ਕਿੰਨੀ ਹੈ ਜੀ ਜਿਹੜੀ ਰਜਿਸਟਰੀ ਦੀ ਸੀਗੀ?
ਇਹ 30 ਲੱਖ ਹੈਗੀ ਹੈ, 30 ਲੱਖ ਦੀ ਰਜਿਸਟਰੀ ਹੋਈ ਹੈ, 30,20,000 ਦੀ। ਮਾਰਕੀਟ ਜਿਹੜੀ ਪ੍ਰਾਈਸ ਤਾਂ ਜ਼ਿਆਦਾ ਹੀ ਹੈ, ਕਰੀਬ 4 ਕਰੋੜ ਦੇ ਕਰੀਬ ਹੈ ਕਿੱਲੇ ਦੀ। ਆਪਾਂ ਜਿਹੜੀ ਕਲੈਕਟਰ ਰੇਟ ਆ ਉਹ 17.5 ਲੱਖ ਹੈਗਾ।
ਕੈਮਰਾ ਪਰਸਨ ਸਲਮਾਨ ਦੇ ਨਾਲ ਹਿੰਮਤ ਸਿੰਘ ਦੀਪਾਲ, dainiksavera, ਲੁਧਿਆਣਾ।